ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗੁਲਾਮੀ ਵਾਲੇ ਦੇ ਵਿੱਚ। ਗੁਲਾਮੀ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਤੇ ਹਰੀਹਰ ਝੋਕ ਆ ਜਿਹੜਾ ਉਹ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਵਪਾਰ ਲੈਣ ਦਾ ਕੰਮ ਆ। ਚਾਰ ਗਾਵਾਂ ਤੁਹਾਨੂੰ ਵਿਖਾਉਣੀਆਂ ਵਾ, ਚਾਰਾਂ ਗਾਈਆਂ ਦੇ ਬਾਰੇ ਪ੍ਰੋਪਰ ਡਿਟੇਲ ਲੈਣੀ ਆ, ਕਿਹੜਾ ਜਾਨਵਰ ਕਿੰਨੇ ਦਿਨਾਂ ਦਾ ਕੱਚਾ, ਕੀ ਬਾਈ ਹੁਣੀ ਮੁੱਲ ਕਰਦੇ ਆ। ਉਹ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਭਾਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਠਾਕ ਸਾਰੇ?
ਠੀਕ ਆ ਵੀਰੇ, ਠੀਕ ਆ। ਸਿਹਤਾਂ, ਘਰ ਪਰਿਵਾਰ ਜੀ?
ਬਸ ਵਧੀਆ, ਤੁਸੀਂ ਦੱਸੋ ਜੀ।
ਇੱਕ ਵਾਰੀ ਵੀਰੇ ਨਾਮ ਦੱਸ ਦਈਏ ਆਪਣਾ ਬਾਈ।
ਮੇਰਾ ਨਾਮ ਵੀਰੇ ਗੁਰਪਿੰਦਰ ਸਿੰਘ ਹੈ ਜੀ।
ਠੀਕ ਆ, ਪਿੰਡ ਗੁਲਾਮੀ ਵਾਲਾ ਹਨਾ?
ਪਿੰਡ ਗੁਲਾਮੀ ਵਾਲਾ ਜੀ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂ ਠੀਕ ਆ ਵੀਰੇ।
ਹਾਂਜੀ ਵੀਰੇ।
ਵੱਡੇ ਬਾਈ ਚਾਰ ਗਾਵਾਂ ਅੱਜ ਸੂਈਆਂ ਕਿੰਨੀਆਂ ਵਾ ਵੀਰੇ?
ਹਾਂਜੀ ਵੀਰੇ, ਚਾਰ ਗਾਂ। ਦੋ ਸੂਈਆਂ ਵਾ ਜੀ, ਦੋ ਗੱਭਣਾਂ ਜੀ।
ਦੋ ਸੂਈਆਂ, ਦੋ ਗੱਭਣਾਂ ਹੈ। ਠੀਕ ਆ ਵੱਡੇ ਬਾਈ, ਆ ਲਾਲ ਡੱਬੀ ਜਿਹੜੀ ਸਿੰਗਾਂ ਵਾਲੀ ਵੈੜ ਆ, ਕਿੰਨਵਾਂ ਸੂਆ ਸੂਈ ਆ?
ਹਾਂਜੀ ਵੀਰੇ। ਇਹ ਦੂਜਾ ਸੂਈ ਹੈ ਜੀ,
ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਅੱਜ ਪੰਜਵਾਂ ਦਿਨ ਹੈ ਜੀ।
ਅੱਜ ਪੰਜਵਾਂ ਦਿਨ ਆ ਸੂਈ ਨੂੰ।
ਹਾਂਜੀ
ਪੰਜਾਂ ਦਿਨਾਂ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਵੀਰੇ?
ਵੀਰੇ, 7 ਕਿਲੋ ਦੁੱਧ ਆ ਹੁਣ ਜੀ, ਦੋਵਾਂ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ।
ਹਾਂਜੀ।
ਠੀਕ ਆ, ਬੱਚਾ ਕੀ ਇਹਦੇ ਮਗਰ ਆ ਗਿਆ ਵੀਰੇ?
ਵੱਛਾ ਜੀ।
ਠੀਕ ਆ, ਤੇ ਰੇਟ ਬਾਈ ਇਹਦਾ ਵੀਰੇ
ਰੇਟ ਬਾਈ ਇਹਦਾ ਮੁੱਲ ਤਾਂ 30,000 ਕਰਦੇ ਆ ਜੀ, 26,000 ਦੀ ਦੇ ਜਾਂਗੇ।
ਦੇਣ ਲੈਣ ਵਾਲਾ ਜਮਾਂ? ਠੀਕ ਆ ਬਈ, ਕੱਢੀ ਬਾਹਰੋਂ ਤੋਰੀਂ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਪਹਿਲੇ ਨੰਬਰ ਤੇ ਮੁੱਠੀ ਭਰ ਸਿੰਗ ਜ਼ਰੂਰ ਆ, ਵੈੜ ਸਾਊਸ ਲੱਗ ਕ੍ਰੋਸ ਅੰਗ ਦੇ ਵਿੱਚ ਆ, 10-11 ਕਿਲੋ ਦੁੱਧ ਦੇਈ ਜਾਊਗੀ ਮਿੱਤਰੋ, 26,000 ਦੇ ਵਿੱਚ ਮਿਲ ਜੂਗੀ। ਦੇਖ ਸਕਦੇ ਹੋ ਤੁਸੀਂ ਇਹਨੂੰ ਕਰਮਾਂ ਵਾਲੀ ਨੂੰ। ਲਿਆ ਵੀਰੇ, ਮੋੜ ਲਿਆ ਵੱਡੇ ਭਾਈ, ਮੋੜ ਲਿਆ ਵੀਰੇ। ਦੇਖ ਸਕਦੇ ਹੋ ਤੁਸੀਂ ਮਿੱਤਰੋ ਇਹਦਾ ਸਰੀਰ ਬਣਤਰ, ਅੰਗਾ ਪੈਰਾਂ ਦੀ ਵੈੜ ਇਹ ਵੀ ਜਿੰਨੀ ਹੈਗੀ ਆ ਬਾਈ ਸਾਫ ਆ। ਗਰਮੀ ਵਾਲੇ ਦਾ ਰਿਕਾਰਡ ਟੁੱਟੇ ਪਏ ਆ, ਸਹੀ ਪੁੱਛੋ ਤੁਸੀਂ ਬਾਈ। ਇਹਦਾ ਰੇਟ ਆ ਜਿਹੜਾ 30,000 ਰੁਪਿਆ, 26,000 ਦੀ ਹੈ ਪਹਿਲੇ ਨੰਬਰ ਵਾਲੀ ਬਾਈ ਹੁਣੀਆਂ ਦੀ ਵੀ ਦੇ ਦਿਆਂਗੇ। 2 ਨੰਬਰ ਤੇ ਵੈੜ ਆ ਜਿਹੜੀ ਵੀਰੇ।
ਇਹ ਵੀ ਵੀਰੇ ਮਹੀਨੇ ਕੁ ਦੀ ਸੂਈ ਆ, ਬੱਚਾ ਨਹੀਂ ਹੈਗਾ ਇਹਦੇ, ਫਲ ਮਹੀਨਾ ਪਹਿਲਾਂ ਸੂਪੀ ਸੀ, ਬੱਚਾ ਦੇਤਾ ਸੀ।
ਠੀਕ ਆ, ਬੱਚਾ ਹੈ ਨਹੀਂਗਾ ਹੈ। ਠੀਕ ਆ, ਦੁੱਧ ਵੀਰੇ?
ਇਹਦੇ ਥੱਲੇ ਦੁੱਧ ਹੁਣ 6 ਕਿਲੋ ਹੈਗਾ, 5.5 6 ਕਿਲੋ।
ਠੀਕ ਆ ਵੀਰੇ, ਠੀਕ, ਓਕੇ ਵੀਰੇ, ਓਕੇ, ਠੀਕ ਆ।
ਹਾਂਜੀ, 5 ਹੀ ਮੰਨ ਕੇ ਚੱਲੋ ਤੁਸੀਂ, ਆਪਾਂ 5 ਦੀ ਗਰੰਟੀ ਦਿੰਨੇ ਆ।
ਤੇ ਵੱਡੇ ਬਈ ਇਹਦਾ ਰੇਟ ਵੀਰੇ?
ਇਹ ਵੀਰੇ 15,000 ਦੀ ਦੇ ਦਾਂਗੇ ਜੀ।
ਠੀਕ ਆ ਬਈ। ਲੈ ਵੀ ਮਿੱਤਰੋ, 5-6 ਕਿਲੋ ਦੁੱਧ ਇਹਨੇ 8 ਮਹੀਨਿਆਂ ਦਾ ਫਲ ਸੁੱਟਿਆ ਸੀਗਾ ਤੇ ਹੁਣ 5 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਮੁੱਠੀ ਭਰ ਜਾ ਸਿੰਗ ਹੈਗਾ ਇਹਦੇ ਵੀ ਕਰਮਾਂ ਵਾਲੀ ਦੇ ਮਿੱਤਰੋ। ਉਹਦੇ ਸੀਲ ਆ ਦੋਵੇਂ ਗਾਈਆਂ ਵੀਰੇ?
ਬਿਲਕੁਲ ਜੀ।
ਓਕੇ ਜੀ, ਓਕੇ, ਠੀਕ ਆ। ਇਹ ਹੋ ਗਿਆ 2 ਨੰਬਰ। 3 ਨੰਬਰ ਤੇ ਵੀ ਆ ਜਿਹੜੀ ਸਿੰਗਾਂ ਵਾਲੀ ਵੈੜ ਆ ਬਾਈ।
ਸੀਲ ਸੂਲ ਤਾਂ ਬਾਈ ਜਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਠੀਕ ਆ, ਠੀਕ ਆ, ਠੀਕ ਆ ਬਾਈ। ਆਹ 3 ਨੰਬਰ ਵਾਲੀ ਬਾਈ ਜਿਹੜੀ?
ਇਹ ਵੀਰੇ ਕੱਚੀ ਹਲੇ ਲੈਂਦੀ ਆ, ਕੋਈ 10 ਦਿਨ ਲੈ ਜੂਗੀ।
ਠੀਕ ਆ, ਦੁੱਧ ਕਿੰਨਾ ਕੁ ਪਾ ਜੂਗੀ ਵੀਰੇ?
ਹਾਂਜੀ। ਇਹ ਦੁੱਧ 14 ਕਿਲੋ ਪਾ ਜੂ, 13-14 ਕਿਲੋ ਦੁੱਧ ਰਮਾਨ ਨਾਲ ਦੇ ਜੂ।
ਹਾਂ ਦੇ ਜੂਗੀ ਕਿਉਂਕਿ ਸੌਖੀ ਆ ਵੈੜ ਹਨਾ।
ਹਾਂਜੀ ਹਾਂਜੀ ਹਾਂਜੀ।
ਸੂਆ ਵੀਰੇ ਦੂਜਾ ਹੀ ਸੂੰਦੀ ਇਹ?
ਸੂਆ ਦੂਜਾ ਹੀ।
ਠੀਕ ਆ ਵੀਰੇ, ਤੇ ਇਹਦਾ ਰੇਟ ਵੱਡੇ ਬਾਈ?
ਇਹਦਾ ਰੇਟ 32,000 ਕਰਦੇ ਆ ਜੀ।
32,000 ਰੁਪਇਆ। ਮਾਣ ਤਾਣ ਇਹਦੇ ਵਿੱਚੋਂ ਵੀਰੇ?
28,000 ਦੀ ਦੇ ਦਾਂਗੇ ਵੈੜ ਜੀ।
ਓਕੇ, ਲਿਆ ਵੀਰੇ, ਮੋੜ ਲਿਆ ਬਾਈ। ਲੈ ਵੀ ਮਿੱਤਰੋ, ਮੁੱਲ 32,000 ਆ, 28,000 ਦੀ ਮਿਲ ਜੂ। ਭਾਅ ਸਾਰੇ ਜਿਹੜੇ ਤੁਹਾਡੇ ਫੁੱਲ ਕੰਮ ਦੇ ਆ, ਕਿਉਂਕਿ 30-32 ਹਜ਼ਾਰ ਵਾਲਾ ਭਾਅ ਵਾ ਜਿਹੜਾ ਔਖਾ ਮਿਲਦਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ। ਸਰੀਰਕ ਬਣਤਰ, ਥਣ ਦੀ ਕੁਆਲਿਟੀ ਚੰਗੀ, ਕੱਚੀ ਕੱਚੀ ਜ਼ਰੂਰ ਆ ਵੈੜ ਬਣ ਗਈ। ਇਹਦੇ ਦਿਨ ਕਿੰਨੇ ਪਏ ਆ ਹਜੇ?
ਵੀਰੇ 15 ਦਿਨ ਪਏ ਆ ਜੀ।
ਹਾਂ, 15 20
15 ਦਿਨ ਲੈ ਜੂਗੀ।
ਲੈ ਜੂਗੀ ਬਾਈ, ਸੋਹਣੀ ਤਿਆਰ ਹੋ ਜੂਗੀ ਥੱਲੋਂ। ਠੀਕ ਹੈ। ਤੇ ਬਾਈ ਆ ਜਿਹੜੀ 4 ਨੰਬਰ ਤੇ ਵੈੜ ਆ?
ਇਹ ਵੀਰੇ ਪਹਿਲਾ ਸੂਆ ਵੱਛੀ ਆ।
ਓਕੇ।
ਹਾਂਜੀ, ਬਸ ਤਿਆਰ ਲੋਡ ਤੇ ਆ, ਕੋਈ 2-4 ਦਿਨਾਂ ਦੀ।
ਠੀਕ ਆ। ਦੁੱਧ ਕਿੰਨੇ ਕੁ ਪਾ ਜੂਗੀ ਵੀਰੇ ਇਹ?
ਵੀਰੇ ਦੁੱਧ 15-16 ਲੀਟਰ ਤਾਂ ਦੇਣਾ ਚਾਹੀਦਾ। ਜੇ ਚੰਗੇ ਸੰਭ ਜੇ ਚੰਗੀ ਤਾਂ ਵੱਧ ਵੀ ਦੇ ਸਕਦੀ ਆ।
ਦੇਣਾ ਚਾਹੀਦਾ, ਬੱਚੀ ਥੱਲੋਂ ਥੱਲੋਂ ਚੰਗੀ ਆ। ਹਾਂ, ਥੱਲੋਂ ਥੱਲੋਂ ਬੱਚੀ ਚੰਗੀ ਆ ਹਨਾ। ਹਾਂ, ਸਿਆਲ ਚਲੋ ਗਰਮੀ ਆ ਹੁਣ, ਰੁੱਤ ਥੋੜੀ ਜਿਹੀ ਕਸੂਤੀ ਆ ਗਈ, ਹੋਰ ਤਾਂ ਕੋਈ ਗੱਲ ਨਹੀਂ। ਉਵੇਂ ਜੇ ਸਿਆਲ 'ਚ ਸੂੰਦੀ ਤੇ ਫਿਰ ਦੁੱਧ ਦੇ ਦੇਣਾ ਸੀ ਇਹਨੇ ਟੋਰਨ ਨਾਲ। ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ ਰੇਟ ਵੀਰੇ 50,000 ਰੁਪਇਆ ਕਰਦੇ ਆ ਜੀ।
ਇੱਕ ਮਾਨਤਾਨ ਹੋ ਜੂ ਇਹਦੇ ਵਿੱਚੋਂ?
48,000 ਦੀ ਦੇ ਦਾਂਗੇ।
ਓਕੇ, ਠੀਕ ਹੈ। ਲੈ ਵੀ ਮਿੱਤਰੋ, ਮੁੱਲ 50,000 ਆ, 48,000 ਦੀ ਵੱਛੀ ਮਿਲ ਜੂਗੀ, ਕੋਈ ਮਾੜੀ ਨਹੀਂ, ਕਿਉਂਕਿ ਕੱਦ ਬਹੁਤ ਆ ਵੈੜ ਦਾ ਵੀਰੇ ਦੇ ਬਰਾਬਰ ਆਉਂਦੀ ਆ ਮੋਢੇ ਤੇ। ਤੇ ਤੁਸੀਂ ਆਪ ਵੇਖ ਲਓ ਵੀ ਜਿਹੜੀ ਸਾਰੀ ਇਹਦੀ ਬਰੀਕੀ ਆ ਜਿਹੜੀ, ਉਹ ਵੀ ਤੁਸੀਂ ਆਪ, ਅਡਰ ਦੀ ਕੁਆਲਿਟੀ ਬਿਹਤਰੀਨ ਨੇ। 5-4 ਦਿਨ ਹਜੇ ਲੈ ਵੀ ਜਾਣੇ ਆ। ਲੇਵਾ ਬੜਾ ਜ਼ਬਰਦਸਤ ਤਿਆਰ ਕਰੂਗੀ, ਸੋਹਣੀ ਜਿਹੀ ਸੀਲ ਆ, ਸਾਊ ਆ ਵੀਰੇ, ਹੱਥ ਉੱਥ ਲਾ ਕੇ ਵਿਖਾ ਦਈਏ।
ਬਿਲਕੁਲ ਜੀ, ਬਿਲਕੁਲ ਸਾਊ ਸਾਰੀ।
ਠੀਕ ਲੈ ਮਿੱਤਰੋ, ਸਾਊ ਪੂਣਾ ਇਹਦੇ 'ਚ ਵੀ ਬਹੁਤ ਆ, ਦੇਖ ਸਕਦੇ ਆ ਮਿੱਤਰੋ। ਠੀਕ ਆ।
ਜਿਵੇਂ ਮਰਜ਼ੀ ਬੈਠ ਰਹੋ, ਕੋਈ ਚੱਕਰ ਨਹੀਂ।
ਲੈ ਗੁਰਪਿੰਦਰ ਵੀਰੇ, ਨੰਬਰ ਦਈ ਕਰਾਂ ਦੀ ਆਪਦਾ ਬਾਈ।
81950 ਜੀ।
81950।
ਹਾਂਜੀ, 71220।
71220।
ਹਾਂਜੀ,
81950 ਤੇ ਕਿੰਨਾ ਹੀ ਗਾ ਵੀਰੇ?
71220।
71220।
ਦੂਜਾ ਨੰਬਰ ਹੈਗਾ ਜੀ 79560 79860 60039।
ਜੀ। ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
ਇਹ ਨੰਬਰ ਬੋਲਣਾ ਜੀ 79860 60039।
ਜੀ ਜੀ, ਠੀਕ ਹੈ। ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਗੁਲਾਮੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਵਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਧੰਨਵਾਦ, ਸ਼ੁਕਰੀਆ।